ਜੀ ਆਪਣੀ ਭਗਤੀ ਮਨ ਦੇ ਨਾਲ ਕਰਨ ਲੱਗੇ, ਮਨ ਕਲਪਨਾ ਦੇ ਨਾਲ।
ਹਾਂਜੀ।
ਉਹਨਾਂ ਨੇ ਕਿਹਾ ਵੀ ਪ੍ਰਮਾਤਮਾ ਕਿਸੇ ਰੂਪ ਵਿੱਚ ਵੀ ਆ ਸਕਦਾ ਹੈ ਤੇ ਮੈਂ ਪਹਿਲਾਂ ਆਪਣੀ ਭਗਤੀ ਕਰ ਲਵਾਂ।
ਹਾਂਜੀ। ਹਾਂਜੀ।
ਭਗਤੀ ਕਰਨ ਤੋਂ ਪਹਿਲਾਂ ਕਬੀਰ ਸਾਹਿਬ ਨੂੰ ਖੜੇ ਕਰ ਦਿੱਤਾ, ਉਧਰ ਪਰਦੇ ਦੇ ਓਹਲੇ ਤੇ ਇੱਥੇ ਆਪਣੀ ਉਹ ਭਗਤੀ ਕਰਨ ਲੱਗਾ ਤੇ ਮਨ ਦੇ ਸਰੂਪ ਦੇ ਨਾਲ ਉਹ ਆਪਣੀ ਕਲਪਨਾ ਦੇ ਨਾਲ ਉਹ ਵੇਖੋ ਭਗਤੀ ਕਰ ਰਿਹਾ ਸਵਾਮੀ ਰਾਮਾਨੰਦ ਜੀ।
ਹਾਂਜੀ। ਹਾਂਜੀ।
ਕ੍ਰਿਸ਼ਨ ਦੇ ਨਾਲ ਆਤਮਾ ਦੇ ਨਾਲ ਉਹਨੇ ਜਲ ਲਿਆਂਦਾ, ਆਤਮਾ ਦੇ ਨਾਲ ਹੀ ਉਹਨੇ ਮਨ ਦੇ ਨਾਲ ਹੀ ਮਨ ਮਨ ਕਲ ਕਲਪਨਾ ਦੇ ਨਾਲ ਗੰਗਾ ਤੋਂ ਜਲ ਲਿਆਂਦਾ, ਸਰੀਰ ਛੱਡ ਕੇ ਲਿਆ ਕੇ ਇਸ਼ਨਾਨ ਕਰਾਇਆ।
ਹਾਂਜੀ। ਹਾਂਜੀ।
ਇਸ਼ਨਾਨ ਕਰਾ ਕੇ ਕੱਪੜੇ ਵਸਤਰ ਪਹਿਨਾਏ, ਵਸਤਰ ਪਹਿਨਾ ਕੇ ਮੁਕਟ ਪਹਿਨਾਉਣ ਤੋਂ ਪਹਿਲਾਂ ਹੀ ਕੰਠੀ ਪਹਿਨਾ ਦਿੱਤੀ। ਹੁਣ ਮੁਕਟ ਪਹਿਨਾਣਾ ਸੀ ਤੇ ਕੰਠੀ ਪਾਏ ਲਾ ਨਹੀਂ ਸਕਦਾ, ਮਰਜ਼ਾਦਾ ਅਧੂਰੀ ਹੋ ਗਈ। ਇੱਥੇ ਫਿਰ ਕਬੀਰ ਸਾਹਿਬ ਨੇ ਪਰਦੇ ਦੇ ਰਾਹੀਂ ਆਖਿਆ, ਸਵਾਮੀ ਜੀ ਉਹਦੀ ਕੰਠੀ ਮਾਲਾ ਦੀ ਗੰਢ ਖੋਲ ਲਓ, ਉਤਾਰਨੀ ਨਹੀਂ ਆ, ਉਹਦੀ ਪਿੱਛੇ ਗੰਢ ਖੋਲ ਲਓ ਤੇ ਮੁਕਟ ਦੇ ਉੱਤੋਂ ਦੀ ਪਹਿਨਾ ਦਿਓ। ਫਿਰ ਇਹਨਾਂ ਦਾ ਗਿਆਨ ਦਾ ਕੁਆੜ ਖੁੱਲਿਆ ਕਿ ਹੇ ਇਹ ਤੇ ਮੈਂ ਕਾਲ ਕਲਪਨਾ ਕਰ ਰਿਹਾ ਸੀ, ਇਹਨੂੰ ਕਿੱਦਾਂ ਪਤਾ ਲੱਗਾ? ਇਹ ਕੋਈ ਅੰਤਰਜਾਮੀ ਹੈ, ਇਹ ਕੋਈ ਬਾਲਕ ਸਾਧਾਰਨ ਬਾਲਕ ਨਹੀਂ ਹੈਗਾ, ਇਹ ਪਰ ਕੋਈ ਅੰਤਰਜਾਮੀ ਪਰਮਾਤਮਾ, ਕੋਈ ਰਿਸ਼ੀ ਪੁਸ਼ੀ ਹੈ। ਪਰਦਾ ਖੋਲ ਦਿੱਤਾ, ਖੋਲ ਕਿਵਾੜ ਦਿਖਾਲੇ ਦਰਸ਼ਨ। ਫਿਰ ਪਰਦਾ ਖੋਲ ਦਿੱਤਾ, ਇੱਥੇ ਪਰਦਾ ਕਿੱਦਾਂ ਖੋਲਿਆ ਜਾ ਕੇ ਅੱਗੇ ਆ,
ਹਾਂਜੀ।
ਉਹ ਪਰਦਾ ਖੋਲਿਆ।
ਇਸ ਦਾ ਦੇ ਸਮੇਂ ਲੱਗਿਆ ਹੋਇਆ ਪਰਦਾ ਦੂਰ ਹਟਾ ਸਵਾਮੀ ਰਾਮ ਦੇ ਬੱਚੇ ਦੇ
ਹੁਣ ਇੱਥੇ ਕੀ ਹੋਇਆ, ਉਹ ਪਰਦਾ ਖੋਲਿਆ।
ਹਾਂਜੀ।
ਜਦੋਂ ਪਰਦਾ ਖੋਲਿਆ ਤੇ ਕਬੀਰ ਸਾਹਿਬ ਨੂੰ ਗਲਵੱਕੜੀ ਚ ਲਿਆ, ਤੇ ਜਦੋਂ ਗਲਵੱਕੜੀ ਚ ਲਿਆ ਤੇ ਦੇਖਦਾ ਸਵਾਮੀ ਕਿ ਇਹ ਸਰੀਰ ਦੇ ਵਿੱਚ ਤੇ ਹੱਡੀਆਂ ਹੀ ਨਹੀਂ ਹੈਗੀਆਂ, ਇਹ ਹੱਡ ਮਾਸ ਦਾ ਸਰੀਰ ਨਹੀਂ ਹੈ, ਇਹ ਤੇ ਬਿਨਾਂ ਹੱਡ ਮਾਸ ਤੋਂ ਸਰੀਰ ਆ, ਇਹ ਕਿੱਦਾਂ ਹੋ ਸਕਦਾ?
ਹੂੰ। ਹਾਂਜੀ।
ਬਾਰ-ਬਾਰ ਟੋਂਦਾ ਵਾ, ਬਾਰ-ਬਾਰ ਚੈੱਕ ਕਰਦਾ ਵਾ। ਜਦੋਂ ਚੈੱਕ ਕਰਦਾ ਤੇ ਫਿਰ ਕਹਿੰਦਾ, ਪਰਮਾਤਮਾ ਮੈਂ ਤੁੱਛ ਬੁੱਧੀ ਜੀਵ ਆ, ਮੇਰੇ ਤੇ ਕਿਰਪਾ ਕਰੋ, ਮੇਰਾ ਉਧਾਰ ਕਰੋ। ਫਿਰ ਕਬੀਰ ਸਾਹਿਬ ਨੇ ਕਿਹਾ ਬਾਰ-ਬਾਰ ਚੈੱਕ ਕਰਨ ਤੋਂ ਬਾਅਦ ਕਿ ਉਹ ਵੇਂਦਾ ਚੇਲਾ ਕਿ ਇਹ ਬੁੱਢਾ ਪਾਗਲ ਹੋ ਗਿਆ, ਇਹਨੇ ਇੱਕ ਜੁਲਾਹੇ ਨੂੰ ਗਲ ਨਾਲ ਲਾ ਲਿਆ, ਉਹ ਬੁੱਢਾ ਪਾਗਲ ਹੋ ਗਿਆ, ਇੱਕ ਸੌ ਵੀਹ ਵਰਸ ਦਾ ਸਵਾਮੀ। ਉਹ ਦੋਵੇਂ ਜਾਣੇ ਛੱਡ ਕੇ ਚਲੇ ਜਾਂਦੇ ਤੇ ਇਹ ਫਿਰ ਕਬੀਰ ਸਾਹਿਬ ਤੇ ਸਵਾਮੀ ਰਾਮਾਨੰਦ ਜੀ ਦੋਨੇ ਜਾਣੇ ਸਤਲੋਕ ਜਾਂਦੇ ਨੇ, ਸਹੀ ਸਰੀਰ ਜਾਂਦੇ ਨੇ, ਸਰੀਰ ਇੱਥੇ ਰਹਿ ਜਾਂਦਾ, ਆਤਮਾ ਸਰੂਪ ਦੇ ਵਿੱਚ ਉੱਪਰ ਜਾਂਦੇ ਨੇ। ਕਬੀਰ ਸਾਹਿਬ ਲੈ ਕੇ ਜਾਂਦੇ ਨੇ। ਅੱਗੇ ਲੀਲਾ ਫਿਰ ਹੋਰ ਦਿਖਾਣੇ ਤੁਹਾਨੂੰ। ਬੇਟਾ ਦੇਖੀਏ, ਹੁਣ ਉਹਨਾਂ ਨੇ ਪੁੱਛਿਆ ਕਿ ਸਵਾਮੀ ਜੀ, ਕਬੀਰ ਸਾਹਿਬ ਨੇ ਕਿਹਾ ਵੀ ਮੈਂ ਜਦੋਂ ਤੁਹਾਨੂੰ ਮਿਲਿਆ ਸੀ ਉਦੋਂ ਤੇ ਤੁਸੀਂ ਛੋਟੇ ਜਿਹੇ ਸੀ। ਕਬੀਰ ਸਾਹਿਬ ਨੂੰ ਸਵਾਮੀ ਜੀ ਕਹਿੰਦੇ ਵੀ ਜਦੋਂ ਮੈਂ ਤੁਹਾਨੂੰ ਮਿਲਿਆ ਸੀ ਨਾ, ਦੇਖਿਆ ਸੀ, ਉਦੋਂ ਤੁਸੀਂ ਛੋਟੇ ਜਿਹੇ ਬਾਲਕ ਸੀ ਤੇ ਤੁਸੀਂ ਏਡੇ ਵੱਡੇ ਕਿੱਦਾਂ? ਫਿਰ ਉਸੇ ਵੇਲੇ ਇੱਕ ਪਾਸੇ ਢਾਈ ਸਾਲ ਦਾ ਬੱਚਾ ਪੀੜ੍ਹੇ ਤੇ, ਇੱਕ ਪਾਸੇ ਪੰਜ ਸਾਲ ਦੇ ਕਬੀਰ ਸਾਹਿਬ ਖੜੇ ਨੇ, ਛੇ ਸਾਲ ਦੇ। ਇੱਕ ਪਾਸੇ ਪੰਜ ਸਾਲ ਦਾ ਬੱਚਾ, ਇੱਕ ਸਾਲ ਉਹੀ ਹੀ ਪੰਜ ਸਾਲ ਪੁਰਾਣਾ ਦ੍ਰਿਸ਼ ਸਵਾਮੀ ਨੂੰ ਦਿਖਾਇਆ। ਉਹ ਚੇਲਿਆਂ ਨੂੰ ਨਹੀਂ ਦਿਸਦਾ ਪਿਆ, ਸਵਾਮੀ ਨੂੰ ਦਿਸਦਾ ਪਿਆ। ਸਵਾਮੀ ਨੇ ਜਦੋਂ ਦੇਖਿਆ ਤੇ ਸਵਾਮੀ ਦਗ ਦਗ ਰਹਿ ਗਿਆ। ਫਿਰ ਕੀ ਹੁੰਦਾ ਕਿ ਫਿਰ ਉਹਨੂੰ ਤਾਂ ਵੀ ਯਕੀਨ ਨਹੀਂ ਹੁੰਦਾ ਵੀ ਇਦਾਂ ਹੋ ਸਕਦਾ। ਫਿਰ ਇਹ ਬੱਚਾ ਉੱਥੋਂ ਉੱਠਦਾ ਤੇ ਕਬੀਰ ਸਾਹਿਬ ਦੇ ਸਰੀਰ 'ਚ ਪ੍ਰਵੇਸ਼ ਹੋ ਜਾਂਦਾ ਹੈ, ਪ੍ਰਵੇਸ਼ ਹੋ ਜਾਂਦਾ ਹੈ। ਫਿਰ ਉਹ ਦੇਖਦਾ ਇਹ ਤੇ ਕੋਈ ਆਮ ਬੱਚਾ ਨਹੀਂ ਹੈ, ਇਹ ਕੋਈ ਪ੍ਰਿਥਵੀ ਦੇ ਉੱਤੇ ਪੂਰਨ ਪਰਮਾਤਮਾ ਜਾਂ ਕੋਈ ਭਗਵਾਨ ਆਇਆ ਤੇ ਮੇਰੇ ਕੋਲ ਕੋਈ ਗਲਤੀ ਨਾ ਹੋ ਜਾਵੇ। ਉਹ ਚੇਲਿਆਂ ਨੂੰ ਕਹਿੰਦਾ ਇਹ ਮੇਰੇ ਮਤਲਬ ਸ਼ਿਸ਼ ਆ। ਉਦੋਂ ਕਹਿੰਦਾ ਮੇਰਾ ਸ਼ਿਸ਼ ਆ, ਕਿ ਮੰਨਦਾ ਵੀ ਮੇਰਾ ਸ਼ਿਸ਼ ਆ। ਫਿਰ ਚੇਲੇ ਕਹਿੰਦੇ ਬੁੱਢਾ ਪਾਗਲ ਹੋ ਗਿਆ, ਇਹਨੂੰ ਬੁੱਢੇ ਨੂੰ ਛੱਡੋ ਹੁਣ, ਆ ਜਾਓ ਅੱਗੇ। ਇੱਥੇ ਫਿਰ ਸਵਾਮੀ ਜੀ ਨੇ ਕਬੀਰ ਸਾਹਿਬ ਨੂੰ ਪ੍ਰਸ਼ਨ ਕੀਤਾ ਕਿ ਤੁਸੀਂ ਕਹਿੰਦੇ ਹੋ ਕਿ ਮੈਂ ਤੁਹਾਡੇ ਤੋਂ ਨਾਮ ਦੀਕਸ਼ਾ ਲਈ ਹੈ। ਤੁਸੀਂ ਕਿਹਾ, ਕਬੀਰ ਸਾਹਿਬ ਨੇ ਕਿਹਾ ਕਿ ਮੈਂ ਸਵਾਮੀ ਜੀ ਤੁਹਾਡਾ ਚੇਲਾ ਵਾਂ, ਤੇ ਤੁਹਾਡੇ ਕੋਲ ਨਾਮ ਦੀਕਸ਼ਾ ਲਈ ਆ। ਉਹਨਾਂ ਨੇ ਕਿਹਾ ਵੀ ਕਦੋਂ ਲਈ ਆ? ਉਹਨੇ ਫਿਰ ਸਾਰੀ ਉਹ ਵਾਰਤਾਲਾਪ ਦੱਸੀ ਵੀ ਮੈਂ ਉਦੋਂ ਛੋਟਾ ਬੱਚਾ ਸੀ, ਮੈਨੂੰ ਤੁਸੀਂ ਰਾਮ ਰਾਮ ਬੋਲਣ ਵਾਸਤੇ ਕਿਹਾ। ਉਹਨੇ ਕਿਹਾ ਵੀ ਮੈਂ ਜਦੋਂ ਸ਼ੀਤ ਦੀਕਸ਼ਾ ਦਿੰਦਾ ਵਾਂ, ਮੈਂ ਕੋਈ ਨਿਸ਼ਾਨੀ ਵੀ ਦਿੰਦਾ। ਫਿਰ ਕਬੀਰ ਸਾਹਿਬ ਨੇ ਕੱਢ ਕੇ ਆਪਣੇ ਮਲੇ ਗਲੇ ਦੀ ਮਾਲਾ ਤੁਲਸੀ ਵਾਲੀ ਦਿਖਾਈ ਤੇ ਉਦੋਂ ਉਹਨਾਂ ਨੂੰ ਪਤਾ ਲੱਗਾ ਕਿ ਵਾਕਈ ਇਹ ਤੇ ਸੱਚ ਬੋਲਦਾ ਪਿਆ, ਝੂਠ ਨਹੀਂ ਬੋਲਦਾ ਪਿਆ, ਇਹਦੀ ਕੋਈ ਤੁਲਸੀ ਵਾਲੀ ਮਾਲਾ ਵੀ ਹੈਗੀ ਹੈ। ਅੱਗੇ ਜਾ ਕੇ ਉਹਨੇ ਸਵਾਲ ਫਿਰ ਕੀਤਾ ਸਵਾਮੀ ਜੀ ਨੇ, ਆਓ ਤੁਹਾਨੂੰ ਉਹ ਵੀ ਦਿਖਾ। ਅੱਗੇ ਜਾ ਕੇ ਹੁਣ ਸਤਲੋਕ ਦੇ ਵਿੱਚ ਸਿੰਘਾਸਨ, ਆਪਾਂ ਕੋਈ ਗੱਲ ਹੁੰਦੀ ਆ, ਜਦੋਂ ਕੋਈ ਗੱਲ ਹੁੰਦੀ ਆ ਉਦੋਂ ਆਪਾਂ ਕੀ ਕਹਿੰਦੇ ਆ, ਮੰਨ ਲਓ ਕੋਈ ਮੈਂ ਤੁਹਾਡੇ ਨਾਲ ਧੱਕਾ ਕਰਾਂ ਜਾਂ ਤੁਸੀਂ ਮੇਰੇ ਨਾਲ ਧੱਕਾ ਕਰੋ ਜਾਂ ਕੋਈ ਗੱਲਬਾਤ ਹੋਵੇ ਤਾਂ ਉਦੋਂ ਇਹ ਕਹਿੰਦੇ ਆ ਨਾ, ਵੇਖ ਲਾ ਤੈਨੂੰ ਉਹ ਰੱਬ ਵੇਖ ਰਿਹਾ।
ਰੱਬ ਦੇ ਪਰਮਾਤਮਾ।
ਉੱਪਰ ਨੂੰ ਇਸ਼ਾਰਾ ਕਰਦੇ ਆ ਆਪਾਂ।
ਹਾਂਜੀ
ਜਦੋਂ ਅਸੀਂ ਉੱਪਰ ਨੂੰ ਇਸ਼ਾਰਾ ਕਰਦੇ ਆ, ਇਹਦਾ ਮਤਲਬ ਉੱਪਰ ਪਰਮਾਤਮਾ ਰਹਿੰਦਾ,
ਹਾਂਜੀ
ਸਹਿ ਸਰੀਰ ਹੈ ਇਹ।
ਹਾਂਜੀ।
ਫਿਰ ਉੱਥੋਂ ਪਰਮਾਤਮਾ ਕਬੀਰ ਸਾਹਿਬ ਨੂੰ, ਸਵਾਮੀ ਰਾਮਦੇਵਾਨੰਦ ਨੂੰ ਲੈ ਕੇ ਆਉਂਦੇ ਇਹ ਧਰਤੀ ਤੇ।
ਸਤਲੋਕ ਦੇ ਵਿੱਚ ਇੱਕੀ ਬ੍ਰਹਿਮੰਡ ਉੱਪਰ, ਥੱਲੇ ਬ੍ਰਹਿਮੰਡ 'ਚ ਨਹੀਂ, ਇੱਕੀ ਬ੍ਰਹਿਮੰਡ ਉੱਪਰ ਲੈ ਕੇ ਜਾਂਦੇ ਆ। ਸਰੀਰ ਛੱਡ ਜਾਂਦੇ ਆ, ਦੋਵੇਂ ਜਾਣੇ ਆਤਮਾ ਸਰੂਪ ਦੇ ਵਿੱਚ ਜਾਂਦੇ ਆ। ਜਾ ਕੇ ਤੇ ਉੱਥੇ ਕਬੀਰ ਸਾਹਿਬ ਇਸ ਰੂਪ 'ਚ ਬੈਠੇ ਹੁੰਦੇ ਤੇ ਬਾਲਕ ਸਰੂਪ ਦੇ ਵਿੱਚ ਜਾ ਕੇ ਕਬੀਰ ਸਾਹਿਬ ਉਹਨਾਂ ਤੇ ਚੌਰ ਕਰਦੇ ਆ। ਹੁਣ ਇਹ ਸੋਚਦਾ ਹੈ ਕਿ ਪਰਮਾਤਮਾ ਤਾਂ ਇਹ ਹੈ, ਇਹ ਜਿਹੜਾ ਬਾਲਕ ਆਇਆ ਨਾ, ਇਹ ਕੋਈ ਦਾ ਸੇਵਾਦਾਰ ਹੈ। ਇੱਥੋਂ ਇਹ ਸਰੀਰ ਉੱਠਦਾ ਵਾ ਤੇ ਇਹ ਸਰੀਰ ਇੱਥੇ ਸਿੰਘਾਸਨ ਤੇ ਬਹਿ ਜਾਂਦਾ ਤੇ ਉਹ ਚੌਰ ਕਰਦਾ ਅੱਗੇ ਜਾ ਕੇ ਆਓ। ਉਹ ਸਵਾਮੀ ਕਹਿੰਦਾ ਇਹ ਕੀ ਹੋ ਗਿਆ?
ਹੈਰਾਨੀ ਹੋਈ ਹੈ ਨਾ।
ਕਬੀਰ ਸਾਹਿਬ ਸਿੰਘਾਸਨ ਤੇ ਬਿਰਾਜਮਾਨ ਹੋ ਗਏ, ਜਿਹੜੇ ਤੇਜ ਪੁੰਜ ਦਾ ਸਰੀਰ ਸੀ ਉਹ ਉਹਨਾਂ ਦੇ ਉੱਤੇ ਚਵਰ ਕਰ ਰਿਹਾ। ਇੱਥੇ ਖੇਡ ਕੀਤੀ ਆਪੇ ਗੁਰੂ ਆਪੇ ਚੇਲਾ ਵਾਲੀ।
ਹਾਂ,
ਉਹਨੂੰ ਲੀਲਾ ਕਰਕੇ ਵਿਖਾਤੀ ਕਿ ਗੁਰੂ ਵੀ ਮੈਂ ਵਾਂ, ਚੇਲਾ ਵੀ ਮੈਂ ਵਾਂ, ਪਰ ਮੈਂ ਤੈਨੂੰ ਤਾਰਨ ਵਾਸਤੇ ਆਇਆ ਧਰਤੀ ਤੇ, ਮੈਂ ਹੋਰ ਕਿਸੇ ਨੂੰ ਤਾਰਨ ਨਹੀਂ ਆਇਆ। ਆਜੋ
ਕਬੀਰ
ਹੁਣ ਇੱਥੇ ਕੀ ਹੋਇਆ? ਉਹਨੇ ਜਦੋਂ ਇਹ ਸਵਾਲ ਕੀਤਾ ਤੇ ਫਿਰ ਉਹ ਜਿਹੜਾ ਬਜ਼ੁਰਗ ਸਰੀਰ ਸੀ ਨਾ, ਉਹ ਇਹਨਾਂ ਦੇ ਸਰੀਰ ਦੇ ਵਿੱਚ ਸਮਾ ਗਿਆ। ਕਬੀਰ ਸਾਹਿਬ ਇਕੱਲੇ ਰਹਿ ਗਏ ਤੇ ਆਪੇ ਹੀ ਚੌਰ ਹੋ ਰਿਹਾ, ਉਹਨਾਂ ਦੇ ਉੱਤੇ ਆਪੇ ਹੀ ਚੌਰ ਹੋਣ ਲੱਗ ਪਿਆ।
ਹਾਂ,
ਜਦੋਂ ਆਪੇ ਚੌਰ ਹੋਣ ਲੱਗ ਪਿਆ ਤੇ ਹੋਰ ਫੇਰ ਮੰਨਿਆ ਸਵਾਮੀ ਰਾਮਾਨੰਦ ਜੀ ਇਸ ਸ਼ੰਕਾ ਨੂੰ ਦੂਰ ਕਰਨ ਲਈ ਸਤਪੁਰਸ਼ ਦੇਵ ਜੀ ਬੱਚੇ ਰੂਪ ਦੇ ਵਿੱਚ ਸਿੰਘਾਸਨ ਤੇ ਬੈਠੇ ਕਬੀਰ ਸਾਹਿਬ ਜੀ ਕਬੀਰ ਜੀ ਵਿੱਚ ਸਮਾਂ ਸਮਾ ਗਏ। ਇਕੱਲੇ ਪੰਜ ਸਾਲ ਬੱਚੇ ਦੇ ਰੂਪ ਵਿੱਚ ਪਰਮੇਸ਼ਵਰ ਕਬੀਰ ਸਾਹਿਬ ਜੀ ਸਿੰਘਾਸਨ ਤੇ ਬਿਰਾਜਮਾਨ ਹਨ। ਚੌਰ ਆਪਣੇ ਆਪ ਹੋ ਰਿਹਾ ਹੈ। ਸਵਾਮੀ ਰਾਮਾਨੰਦ ਜੀ ਹੱਥ ਜੋੜ ਕੇ
ਰੋਂਦੇ ਹੋਏ।
ਰੋਂਦੇ ਹੋਏ, ਉਹਦਾ ਰੋਣਾ ਨਿਕਲ ਗਿਆ।
ਗੁਰੂ ਨਾਨਕ ਦੇਵ ਜੀ ਨੂੰ ਵੀ ਆਹੀ ਦੇਖ ਕੇ ਮਿਲਿਆ ਜੀ ਵਾਹਿਗੁਰੂ।
ਗੁਰੂ ਨਾਨਕ ਸਾਹਿਬ ਨੂੰ ਵੀ ਇਹੋ ਹੀ ਮਿਲੇ ਸੀ, ਇਹੋ ਹੀ ਉਹਨਾਂ ਨੇ ਇੱਕ ਝਾਕੀ ਹੋਈ ਸੀ ਜਦੋਂ ਉਹਨਾਂ ਕਿਹਾ ਝਾਕੀ ਦੇਖ ਕਬੀਰ ਦੀ, ਨਾਨਕ ਕੀਤੀ ਵਾਹ ਵਾਹ ਸਿੱਖਾਂ ਕੇ ਗਲ ਪੜੀ, ਹੁਣ ਕੌਣ ਛਡਾਵੇ ਤਾਂ।
ਉਹ ਗੁਰੂ ਜੀ ਖੜਾ ਹੋਣਾ ਹੈ।
ਹੁਣ ਉਹ ਨਾਨਕ ਦਾ ਜਿਹੜਾ ਨਾਮ ਜਹਾਜ਼ ਬਣਾਇਆ ਸੀ ਨਾ, ਉਹਦੇ ਡਰਾਈਵਰ ਬਣੇ ਆ ਸੰਤ ਰਾਮਪਾਲ ਜੀ ਮਹਾਰਾਜ। ਜਿਹੜਾ ਨਾਨਕ ਨੇ ਨਾਮ ਦਾ ਜਹਾਜ਼ ਬਣਾਇਆ ਨਾ, ਨਾਨਕ ਨਾਮ ਜਹਾਜ਼ ਹੈ, ਕੌਣ ਚੜੇ ਸੋ ਉਤਰੇ ਪਾਰ। ਹੁਣ ਉਹ ਜਹਾਜ਼ ਤੇ ਚੜਨ ਵਾਸਤੇ ਨਾਮ ਦਾ ਬੇੜਾ ਸਤਲੋਕ ਆਸ਼ਰਮ ਬਰਵਾਲਾ, ਸਤਲੋਕ ਆਸ਼ਰਮ ਧੂਰੀ, ਸਤਲੋਕ ਆਸ਼ਰਮ Khamano, ਸਤਲੋਕ ਆਸ਼ਰਮ ਧਨਾਨਾ, ਬਾਰਾਂ ਆਸ਼ਰਮ ਬਣ ਗਏ ਤੇ ਸਾਢੇ ਛੇ ਸੌ ਨਾਮਦਾਨ ਸੈਂਟਰ।
ਹੁਣ ਐਡਾ ਵੱਡਾ ਪਰਿਵਾਰ, ਐਡਾ ਵੱਡਾ ਸਿਸਟਮ ਕੌਣ ਚਲਾ ਸਕਦਾ? ਲੋਕ ਤੇ ਕਹਿੰਦੇ ਸੰਤ ਰਾਮਪਾਲ ਜੀ ਮਹਾਰਾਜ ਜੇਲ੍ਹ 'ਚ ਬੈਠੇ ਆ,
ਫੇਰ ਵੀ ਵੱਧ ਰਿਹਾ।
ਫਿਰ ਵੀ ਚੱਲ ਰਿਹਾ। ਕਿੱਦਾਂ ਚੱਲ ਰਿਹਾ? ਜੇ ਉਹ ਬਾਹਰ ਹੋਵੇ ਤੇ ਫਿਰ ਕੀ ਹੋਵੇ, ਜੇ ਤੇ ਉਹ ਅੰਦਰ ਆ ਤੇ ਇੰਨਾ ਕੁਝ ਹੋ ਰਿਹਾ।
ਗੁਰੂ ਨਾਨਕ ਦੇਵ ਦੇਵ ਜੀ ਨਾਲ ਉਹਨਾਂ ਨੇ ਵੀ ਜੇਲ੍ਹਾਂ ਕੱਟੀਆਂ, ਇਹ ਤਾਂ ਕੁਦਰਤੀ।
ਹੁਣ ਜੇਲ੍ਹ 'ਚ ਕਿਉਂ ਗਏ ਸੰਤ ਰਾਮਪਾਲ ਜੀ ਮਹਾਰਾਜ? ਉਹ ਸਾਡੀ ਪ੍ਰੀਖਿਆ ਲੈਣ ਵਾਸਤੇ, ਸਾਡੇ ਵਰਗੇ ਬੱਚਿਆਂ ਦੀ ਪ੍ਰੀਖਿਆ ਲੈਣ ਵਾਸਤੇ ਕਿ ਮੈਂ ਤੁਹਾਨੂੰ ਇੱਕ ਜਹਾਜ਼ ਬਣਾ ਕੇ ਦੇ ਦਿੱਤਾ ਬੱਚਿਓ, ਹੁਣ ਮੈਂ ਦੇਖਣਾ ਤੁਹਾਨੂੰ ਕਿ ਤੁਸੀਂ ਚਲਾ ਸਕਦੇ ਹੋ ਮੇਰੇ ਮਗਰੋਂ ਕਿ ਨਹੀਂ ਚਲਾ ਸਕਦੇ। ਇਹ ਸਾਡੀ ਪ੍ਰੀਖਿਆ ਹੋ ਰਹੀ ਹੈ।
ਸਹੀ ਗੱਲ।
ਕਰਨ ਕਰਾਵਣ ਹਾਰ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਕਰਨ ਕਰਾਵਣ ਹਾਰ ਸੁਆਮੀ ਹੈ ਸੰਤ ਰਾਮਪਾਲ ਜੀ ਮਹਾਰਾਜ, ਤੇ ਸਾਰਿਆਂ ਬ੍ਰਹਮੰਡਾਂ ਦਾ ਮਾਲਕ ਆ।
ਉਹ ਉਹਨਾਂ ਦੇ ਚੋਲੇ ਨਾਲ ਬੈਠੇ ਆ ਜੀ, ਪ੍ਰਮਾਤਮਾ ਦੇ ਖੁਦ ਬੈਠੇ।
ਹੁਣ ਉਹਦੇ ਚੋਲੇ ਦੇ ਵਿੱਚ ਕਬੀਰ ਸਾਹਿਬ ਆਣ ਕੇ ਪ੍ਰਗਟ ਹੋਏ ਹੋਏ ਆ। ਆਓ ਅੱਗੇ। ਹੁਣ ਇੱਥੇ ਇਹਨਾਂ ਸਾਰੀਆਂ ਲੀਲਾਵਾਂ ਨੂੰ ਦੇਖ ਕੇ ਸਵਾਮੀ ਰਾਮਾਨੰਦ ਸਮਝ ਗਏ ਕਿ ਬੱਚੇ ਦੇ ਰੂਪ ਵਿੱਚ ਖੜੇ ਇਹ ਖੁਦ ਪੂਰਨ ਪਰਮਾਤਮਾ ਹਨ। ਸਾਰੇ ਸ਼ੰਕੇ ਤੇ ਦੂਰ ਹੋ ਗਏ। ਸਵਾਮੀ ਰਾਮਾਨੰਦ ਜੀ ਭਾਵਕ ਹੋ ਕੇ ਅੱਖਾਂ ਵਿੱਚ ਪਾਣੀ ਭਰ ਕੇ ਬਾਣੀ ਬੋਲਦੇ ਹੋਏ, ਦੁਹੂ ਠੋਰ ਏਕ ਏਕ ਹੈ, ਦੁਹੂ ਠੋਰ ਹੈ ਏਕ ਤੂੰ, ਭਇਆ ਏਕ ਸੇ ਦੋ। ਵੀ ਸਾਰਿਆਂ ਠੋਰਾਂ ਦੇ ਵਿੱਚ ਤੂੰ ਹੀ ਹੈ ਤੇ ਮੈਨੂੰ ਇੱਕ ਤੋਂ ਦੋ ਹੋ ਕੇ ਵਿਖਾਇਆ ਤੂੰ। ਭਇਆ ਏਕ ਸੇ ਦੋ, ਗਰੀਬ ਦਾਸ ਹਮ ਕਾਰਣੇ ਆਏ ਹੋ ਜਗ ਮੋਹ। ਵੀ ਮਤਲਬ ਮੈਂ ਇਹ ਜੱਗ ਦੇ ਵਿੱਚ ਆਇਆ, ਮੋਹ ਮਗ ਜੋਹ ਦੇ ਵਿੱਚ ਤੁਹਾਡੇ ਵਾਸਤੇ ਪਿੱਛੇ ਪਿੱਛੇ ਤੁਰਿਆ ਫਿਰਦਾ ਹੈ। ਕਹਿੰਦਾ ਗਰੀਬ ਮੈਂ ਰੋਵੂੰ ਸ੍ਰਿਸ਼ਟੀ ਕੋ, ਸ੍ਰਿਸ਼ਟੀ ਰੋਵੇ ਮੋਹੇ, ਗਰੀਬ ਦਾਸ ਇਸ ਯੋਗ ਵਿਜੋਗ ਕੀ ਮਾਇਆ ਕੋ ਸਮਝ ਨਾ ਸਕਤਾ ਕੋਈ।
ਇਹ ਮਾਇਆ ਐਸੀ ਹੈ।
ਅਸੀਂ ਐਸੀ ਮਾਇਆ ਦੇ ਵਿੱਚ ਫਸੇ ਆ, ਐਸੇ ਵਿਚਾਰਾਂ 'ਚ ਫਸ ਗਏ ਆ, ਸਾਨੂੰ ਸਮਝ ਨਹੀਂ ਅਸੀਂ ਸਾਨੂੰ ਆਈ ਇਹਦੀ। ਆਜੋ ਅੱਗੇ। ਸਤ ਸਾਹਿਬ ਜੀ ਥੋੜਾ ਟਾਈਮ ਦਿਓ। ਸਤ ਸਾਹਿਬ ਹੁਣ ਕਹਿੰਦੇ ਆ, ਸਭ ਤੋਂ ਜਦੋਂ ਜਿੱਥੇ ਕਿਤੇ ਭਗਤ ਦੇ ਉੱਤੇ ਭੀੜ ਬਣਦੀ ਆ, ਉਦੋਂ ਕੀ ਹੋਇਆ ਕਿ ਦਮੋਦਰ ਸੇਠ ਪਰਮਾਤਮਾ ਦਾ ਚੇਲਾ ਬਣ ਗਿਆ। ਪਹਿਲਾਂ ਗਣੇਸ਼ ਦੀ ਭਗਤੀ ਕਰਦਾ ਸੀ, ਸ਼ੰਕਰ ਦੀ ਭਗਤੀ ਕਰਦਾ ਸੀ, ਤੇ ਜਦੋਂ ਉਹਨੂੰ ਪਰਮਾਤਮਾ ਦੇ ਬਾਰੇ ਪਤਾ ਲੱਗਾ ਤੇ ਫਿਰ ਉਹਨੇ ਪਰਮਾਤਮਾ ਦੇ ਕੋਲੋਂ ਨਾਮ ਲਿਆ। ਨਾਮ ਲੈ ਲਿਆ ਤੇ ਨਾਮ ਲੈ ਕੇ ਬੇੜਾ ਲੈ ਕੇ ਤੇ ਵਪਾਰ ਕਰਨ ਚਲਾ ਗਿਆ ਕਾਬਲ ਗੰਧਾਰ ਨੂੰ। ਜਦੋਂ ਪਾਰ ਕਰਨ ਗਿਆ ਤੇ ਉਹਦੇ ਨਾਲ ਉਹਦੇ ਦੂਜੇ ਵਪਾਰੀ ਵੀ ਸੀ। ਕੋਈ ਪੀਰਾਂ ਨੂੰ ਧਿਆਉਂਦਾ ਸੀ, ਕੋਈ ਮਾਤਾ ਨੂੰ ਧਿਆਉਂਦਾ ਸੀ, ਕੋਈ ਮੜੀ ਮਸਾਨ ਨੂੰ ਪੂਜਦਾ ਸੀ। ਤੇ ਜਹਾਜ਼ ਦਾ ਡੁੱਬਣ ਲੱਗਾ।
ਤੇ ਉਹ ਕਹਿੰਦੇ ਵੀ ਦਮੋਦਰ ਸੇਠ ਕਿ ਤੂੰ ਕਬੀਰ ਦਾ ਚੇਲਾ ਵਾ, ਕਹਿ ਆਪਣੇ ਕਬੀਰ ਨੂੰ ਬਚਾਵੇ ਹੁਣ। ਉਹ ਕਹਿੰਦਾ ਮੇਰਾ ਕਬੀਰ ਤੇ ਬਚਾ ਲੂਗਾ, ਪਹਿਲਾਂ ਤੁਸੀਂ ਆਪਣੇ ਦੇਵੀ ਦੇਵਤੇ ਧਿਆ ਲਓ, ਕਿਤੇ ਬਾਅਦ ਵਿੱਚ ਮੈਨੂੰ ਕਿਹੋ ਨਾ ਕਿ ਹਮਨੇ ਕੀਆ, ਮੇਰੇ ਦੇਵਤੇ ਨੇ ਕੀਤਾ, ਮੇਰੇ ਦੇਵਤੇ ਨੇ ਕੀਤਾ, ਤੇ ਬਾਅਦ ਚ ਨੰਬਰ ਬਣਾਉਂਦਾ ਫਿਰ ਉਹ ਤੁਸੀਂ ਸਾਰੇ ਜਾਣੇ।
ਨੰਬਰ ਬਣਾਵੇ ਬਾਅਦ।
ਉਹਨਾਂ ਨੇ ਬਥੇਰਾ ਦੁਰਗਾ ਦਰਗਾ ਸੱਦੀ, ਉੱਥੇ ਸ਼ਿਵਜੀ ਸ਼ਿਵਜੀ ਸੱਦਿਆ, ਗਣੇਸ਼ ਸੱਦਿਆ, ਕੋਈ ਨਹੀਂ ਆਇਆ। ਆਉਣਾ ਕਿ ਨਹੀਂ ਉੱਥੇ ਮੁਰਦੇ ਵੀ ਆਉਂਦੇ ਕਦੀ? ਜਿੰਦਾ ਜੋਗੀ ਜਗਤ ਗੁਰੂ ਮਾਲਕ ਮੁਰਸ਼ਿਦ ਪੀਰ, ਮਾਰਿਆ ਭਲਕੇ ਖਿੱਚ ਕੇ ਲੱਗੇ ਗਿਆਨ ਕੇ ਤੀਰ। ਜਦੋਂ ਗਿਆਨ ਦਾ ਤੀਰ ਲੱਗਦਾ ਨਾ, ਉਦੋਂ ਹੀ ਇੱਥੇ ਕੁਵਾੜ ਖੁੱਲਦੇ ਭਗਤ ਜੀ, ਉਦਾਂ ਨਹੀਂ ਖੁੱਲਦੇ। ਤੇ ਜਿੰਦਾ ਜੋਗੀ ਹੋਵੇਗਾ ਤੇ ਕਵਾੜ ਖੋਲੇਗਾ, ਮੁਰਦਾ ਨਹੀਂ ਜੇ ਖੋਲ ਸਕਦਾ।
ਸਹੀ ਗੱਲ ਹੈ ਜੀ।
ਮੁਰਦਾ ਜਿਹੜਾ ਉਹ ਕੁਛ ਨਹੀਂ ਕਰ ਸਕਦਾ। ਮੁਰਦਾ ਕੀ ਕਰ ਸਕਦਾ ਕਿ ਤੁਹਾਡੇ ਤੇ ਕਰਮ ਵੀ ਨਹੀਂ ਮਿਟਾ ਸਕਦਾ,
ਹਮਾਰੇ ਕੋਲ ਆਉਣ।
ਕਿਉਂਕਿ ਜਿਹੜੇ ਮੁਰਦਿਆਂ ਨੂੰ ਪੂਜਦੇ ਆ ਨਾ, ਉਹ ਆਪ ਭੂਤ ਬਣਦੇ ਆ।
ਸਹੀ ਗੱਲ।
ਜਿਹੜੇ ਮੁਰਦਿਆਂ ਨੂੰ ਪੂਜਦੇ ਆ, ਚਾਹੇ ਕੋਈ ਬਾਬੇ ਨੂੰ ਪੂਜੇ, ਚਾਹੇ ਕੋਈ ਕਿਸੇ ਨਿਹੰਗ ਨੂੰ ਪੂਜੇ, ਚਾਹੇ ਕਿਸੇ ਉਹ ਸ਼ਹੀਦ ਨੂੰ ਪੂਜੇ, ਚਾਹੇ ਉਹ ਕਿਸੇ ਕਿਸੇ ਦੇ ਤਰ੍ਹਾਂ ਦੇ ਵੀ ਬਾਬੇ ਨੂੰ ਪੂਜੇ, ਜਿਨ੍ਹਾਂ ਨੇ ਕਿਹਾ, ਕਿਉਂਕਿ ਐਂਡ ਤੇ ਜਾ ਕੇ ਬਾਣੀ ਕਹਿੰਦੀ ਅੰਤ ਕਾਲ ਜੋ ਮੰਦਰ ਸਿਮਰੈ। ਮੰਦਰ ਕਿਹੜਾ ਭਲਾ? ਕੋਈ ਵੀ ਮੰਦਰ ਹੋ ਗਿਆ, ਚਾਹੇ ਮਸਜਿਦ ਹੋ ਗਈ, ਚਾਹੇ ਗਿਰਜਾ ਹੋ ਗਿਆ, ਚਾਹੇ ਗੁਰਦੁਆਰਾ ਹੋ ਗਿਆ, ਚਾਹੇ ਕੋਈ ਵੀ ਹੋ ਗਿਆ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪਰੇਤ ਜੂਨ ਵੱਲ ਵੱਲ ਅਵਤਰੈ। ਵੀ ਅੰਤ ਕਾਲ ਜਦੋਂ ਸਾਡਾ ਸਮਾਂ ਆਉਣਾ, ਕਿਤੇ ਸਾਡੀ ਰਹਿ ਗਈ ਆਤਮਾ ਕਿ ਮੈਂ ਦਰਬਾਰ ਸਾਹਿਬ ਨਹੀਂ ਗਿਆ, ਮੈਂ ਸ਼ਹੀਦਾਂ ਤੇ ਨਹੀਂ ਗਿਆ, ਜਾਂ ਮੈਂ ਮੜੀ ਮਸਾਨ ਆਪਣੇ ਦਾਦੇ ਦੀ ਨਹੀਂ ਵੇਖੀ, ਜਾਂ ਮੈਂ ਕਿਤੇ ਮਾਤਾ ਦੁਰਗਾ ਦੇ ਨਹੀਂ ਗਿਆ, ਤੇ ਉਹ ਫਿਰ ਕੀ ਬਣੂਗਾ?
ਹਾਂਜੀ। ਹਾਂਜੀ।
ਪ੍ਰੇਤ।
ਪ੍ਰੇਤ।
ਭੂਤ ਹੋਰ ਹੁੰਦੇ ਜੇ, ਭੂਤਾਂ ਦੀ ਥੱਲੇ ਦੀ ਪਾਵਰ, ਪ੍ਰੇਤ ਉੱਤੇ ਦੀ ਪਾਵਰ ਹੈ। ਪ੍ਰੇਤ ਇੱਕ ਵਾਰੀ ਬਣ ਗਿਆ ਤੇ ਮੁੜ ਕੇ ਉਹ ਲੋਕਾਂ ਦੇ ਕੰਮ ਕਰੂਗਾ ਆਪਣੇ। ਜਿਹੜੀ ਉਹਨੇ ਜੱਗ ਦੇ ਵਿੱਚ ਰਹਿ ਕੇ ਭਗਤੀ ਕੀਤੀ, ਉਸ ਭਗਤੀ ਦੇ ਨਾਲ ਲੋਕਾਂ ਦੇ ਬਾਂਦਰ ਬਣ ਕੇ ਕੰਮ ਕਰੂਗਾ।
ਸਹੀ ਗੱਲ ਹੈ।
ਪ੍ਰੇਤ ਦਾ ਇਹ ਕੰਮ ਆ, ਉਹਨੂੰ ਅਸੀਂ ਬੰਨ ਕੇ ਭਾਲ ਲੈਣਾ, ਬਾਬਾ ਜੀ ਸਾਡੇ ਘਰ ਪੁੱਤ ਦੇ ਦਿਓ, ਬਾਬਾ ਜੀ ਸਾਡੀ ਕੱਟੀ ਨਹੀਂ ਠੀਕ, ਕਰ ਦਿਓ ਠੀਕ। ਅਸੀਂ ਮੰਗੀ ਜਾਣਾ ਤੇ ਪ੍ਰੇਤ ਨੇ ਆਪਣੇ ਕੋਲੋਂ ਕੱਖ ਨਹੀਂ ਦੇਣਾ। ਤੁਹਾਡੇ ਕਰਮਾਂ ਦੇ ਕੋਲੋਂ ਤੁਹਾਨੂੰ ਲੁਕਣਾ ਤੇ ਤੁਹਾਨੂੰ ਹੀ ਦੇ ਦੇਣਾ। ਤੁਹਾਨੂੰ ਕੀ ਕਹਿਣਾ, ਲਿਆ ਪਾਈਆ ਘਿਓ, ਲਿਆ ਥੋ ਹਵਨ ਕਰੀਏ ਤੇਰਾ। ਉੱਥੇ ਕਬੀਰ ਸਾਹਿਬ ਕੀ ਕਹਿੰਦੇ ਆ? ਕਬੀਰ ਸਾਹਿਬ ਕਹਿੰਦੇ ਦੇਵੀ ਦੇਵਾ ਠਾਢੇ ਭਏ, ਦੇਵੀ ਦੇਵਾ ਠਾਢੇ ਭਏ, ਹਮਕੋ ਠੋਰ ਬਤਾਓ। ਕਬੀਰ ਸਾਹਿਬ ਕਹਿੰਦੇ ਜੋ ਹਮਕੋ ਪੂਜਾ ਨਹੀਂ, ਤੁਮ ਉਨਕੋ ਲੂਟੋ ਖਾਓ।
ਕਬੀਰ ਸਾਹਿਬ ਕਹਿੰਦੇ ਜਿੰਨਾ ਮੈਨੂੰ ਨਹੀਂ ਨਾ ਪੂਜਦਾ ਤੇ ਜਿਹੜਾ ਤੁਹਾਡੇ ਰੇਂਜ ਚ ਆ ਜਾਂਦਾ ਉਹਨੂੰ ਲੁੱਟੋ, ਜਿੰਨਾ ਮਰਜ਼ੀ ਲੁੱਟੋ ਲਾਟੋ, ਮੈਨੂੰ ਕਬੀਰ ਸਾਹਿਬ ਕਹਿੰਦੇ ਕੋਈ ਲੈਣਾ ਦੇਣਾ ਨਹੀਂ ਆ। ਜਿਹੜਾ ਮੇਰੀ ਸ਼ਰਨ 'ਚ ਇੱਕ ਵਾਰੀ ਆ ਗਿਆ, ਜੇ ਉਹਦੇ ਲਾਗੇ ਚਲੇ ਗਏ ਗਲਤੀ ਨਾਲ, ਫਿਰ ਤੁਹਾਡੀ ਸ਼ਾਮਤ ਆ, ਫਿਰ ਨਹੀਂ ਤੁਹਾਨੂੰ ਕੁਛ ਛੁਡਾ ਸਕਦਾ। ਫਿਰ ਧਰਮ ਰਾਏ ਦਰ ਕਾਗਦ ਫਾੜੇ, ਨਾਨਕ ਲੇਖਾ ਸਮਝਾ। ਫਿਰ ਨਾਨਕ ਦਾ ਲੇਖਾ ਪਾਰ ਹੋਇਆ, ਬੇੜਾ ਪਾਰ ਹੋਇਆ। ਇੱਥੇ ਕਹਿੰਦੇ ਨਾਨਕ ਆਪ ਭਗਵਾਨ ਆਇਆ। ਨਾਨਕ ਦੇ ਵਿਚਾਰਾ ਆਪ ਸਾਡੇ ਵਾਂਗੂ ਧੱਕੇ ਖਾਂਦਾ ਫਿਰਦਾ ਸੀ। ਉਹ ਉਣਹੱਤਰ ਹਜ਼ਾਰਵਾਂ ਜਾਮਾ ਸੀ ਉਹਦਾ ਨਾਨਕ ਦਾ। ਫਿਰ ਜਾ ਕੇ ਕਿਤੇ ਕਬੀਰ ਸਾਹਿਬ ਨੇ ਕਿਰਪਾ ਕੀਤੀ ਸਤ ਵਹੀਂ ਭੋਈ ਨਦੀ ਦੇ ਵਿੱਚ ਉਹਨੂੰ ਸਤਲੋਕ ਦਿਖਾਇਆ। ਫਿਰ ਬੱਤੀ ਸਾਲ ਉਹਨੇ ਸਤ ਕਬੀਰ ਸਾਹਿਬ ਦੇ ਕੋਲੋਂ ਮੰਤਰ ਦਾ ਜਾਪ ਲੈ ਕੇ, ਕਿੰਨੀ ਨਿਮਰਤਾ, ਇੰਨੀ ਨਿਮਰਤਾ ਕਿ ਤਿੰਨ ਪਾ ਗਰੀਬੀ ਗੁਰੂ ਨਾਨਕ ਲੈ ਗਿਆ,
ਤਿੰਨ ਪਾ ਗਰੀਬੀ ਦੇ
ਤਿੰਨ ਪਾ ਗਰੀਬੀ ਗੁਰੂ ਨਾਨਕ ਲੈ ਗਿਆ। ਕਹਿੰਦੇ ਦਾਤ ਗਰੀਬੀ ਦੀ ਲੈ ਲੋ, ਹੋਰ ਕਿਤੋਂ ਨਹੀਂ ਮਿਲਦੀ, ਮਿਲਦੀ ਗੁਰੂ ਨਾਨਕ ਕੋਲੋਂ ਲੈ ਲੋ। ਕਹਿੰਦੇ ਮੇਰੇ ਕੋਲ ਤੇ ਰਹਿ ਹੀ ਪਾਈਆ ਗਈ ਆ, ਸਾਰੀ ਗੁਰੂ ਨਾਨਕ ਲੈ ਗਿਆ ਜੀ। ਇੰਨੀ ਨਿਮਰਤਾ ਦੇ ਨਾਲ ਉਹਨਾਂ ਨੇ ਕਬੀਰ ਸਾਹਿਬ ਦੇ ਕੋਲੋਂ ਆਪਣਾ ਜੀਵਨ ਸਫਲ ਕੀਤਾ।
ਤਾਂ ਜੰਮਣ ਮਰਨ
ਹਾਂ, ਪਹਿਲਾਂ ਉਹਨਾਂ ਨੂੰ ਪ੍ਰਥਮ ਮੰਤਰ ਦਿੱਤਾ, ਫਿਰ ਉਹਨਾਂ ਨੂੰ ਸਤਨਾਮ ਮੰਤਰ ਦਿੱਤਾ, ਫਿਰ ਉਹਨਾਂ ਨੂੰ ਸਾਰ ਨਾਮ ਦਿੱਤਾ, ਫਿਰ ਸਾਰ ਸ਼ਬਦ ਦਿੱਤਾ। ਫਿਰ ਗੁਰੂ ਅਰਜਨ ਦੇਵ ਜੀ ਨੇ ਗਵਾਹੀ ਦਿੱਤੀ ਵਿੱਚ ਜਾ ਕੇ, ਕਹਿੰਦੇ ਚਾਰ ਪਦਾਰਥ ਜੇ ਕੋ ਮੰਗੈ। ਕਿੱਥੋਂ? ਹੁਣ ਉਹ ਚਾਰ ਪਦਾਰਥ ਕਿਹੜੇ? ਪਹਿਲਾ ਪ੍ਰਥਮ ਮੰਤਰ, ਦੂਜਾ ਸਤਨਾਮ, ਤੀਜਾ ਸਾਰ ਨਾਮ, ਚੌਥਾ ਸਾਰ ਸ਼ਬਦ। ਉੱਥੇ ਪਹਿਲੇ ਪ੍ਰਥਮ ਮੰਤਰ ਦੇ ਨਾਲ ਕੀ ਹੋਣਾ ਤੁਹਾਡਾ? ਜੰਮਣ ਤੇ ਮਰਨ ਦਾ ਰੋਗ ਕੱਟਿਆ ਜਾਣਾ। ਸਤਨਾਮ ਮੰਤਰ ਦੇ ਨਾਲ ਤੁਹਾਡੀ ਸੁਆਸਾਂ ਦੀ ਪੂੰਜੀ ਦਾ ਲੇਖਾ ਖਤਮ ਹੋਣਾ ਹੈ। ਸਾਰਨਾਮ ਦੇ ਨਾਲ ਤੁਹਾਡਾ ਬਾਰ੍ਹਵਾਂ ਦਵਾਰ ਖੁੱਲਣਾ ਹੈ। ਬਾਰ੍ਹਵਾਂ ਦਵਾਰ ਖੁੱਲ ਕੇ ਫਿਰ ਤੁਹਾਨੂੰ ਪ੍ਰਮਾਤਮਾ ਨੇ ਸਤਲੋਕ ਦੇ ਵਿੱਚ ਲੈ ਕੇ ਜਾਣਾ, ਸਾਰ ਸ਼ਬਦ।
ਸਾਰ
ਇੱਥੇ ਕਹਿੰਦੇ ਆਓ ਸਵਰਗੀ, ਆਹ ਨਰਕੀ।
ਮੈਂ ਬਹੁਤ ਘੁੰਮ ਫਿਰ ਕੇ ਤਾਂ ਬੰਦੇ ਨੇ ਧੋਖਾ ਦੇ
ਜਿਨ ਦੇਖਿਆ ਤਿਨ ਛਪਾਇਆ। ਜਿਨ੍ਹਾਂ ਨੇ ਪ੍ਰਮਾਤਮਾ ਦੇਖਿਆ ਉਹਨਾਂ ਨੇ ਸਾਨੂੰ ਗ੍ਰੰਥ ਇੱਕ ਐਫੀਡੇਵਿਟ ਦੇ ਦਿੱਤਾ ਲਿਖ ਕੇ। ਇਹ ਉਹ ਬਾਣੀਆਂ ਨੇ। ਆਜੋ ਇੱਥੇ ਫਿਰ ਦਮੋਦਰ ਸੇਠ ਦਾ ਜਹਾਜ਼ ਤਾਰਿਆ। ਜਦੋਂ ਜਹਾਜ਼ ਤਾਰਿਆ ਪ੍ਰਮਾਤਮਾ ਨੇ ਤੇ ਫਿਰ ਦਮੋਦਰ ਦੀ ਵਾਹ ਵਾਹ ਹੋ ਗਈ ਉੱਥੇ, ਵਾਹ ਦਮੋਦਰ, ਵਾਹ ਦਮੋਦਰ, ਵਾਹ ਦਮੋਦਰ। ਦਮੋਦਰ ਫਿਰ ਜਦੋਂ ਵਾਪਸ ਆਇਆ ਤੇ ਕਬੀਰ ਸਾਹਿਬ ਖੜੇ ਨੇ, ਉਹਨੂੰ ਦਰਸ਼ਨ ਦਿੱਤੇ ਸਮੁੰਦਰ ਦੇ ਵਿੱਚ ਕਿ ਦਮੋਦਰ ਮੈਂ ਤੇਰੇ ਵਾਸਤੇ ਆਇਆ ਵਾਂ, ਤੂੰ ਮੈਨੂੰ ਪੁਕਾਰਿਆ ਸੀ ਹਿਰਦੇ ਦੇ ਨਾਲ, ਤੇ ਹਿਰਦੇ ਦੀ ਪੁਕਾਰ ਜਿਹੜੀ ਹੈ ਨਾ ਉਹ ਪਰਮਾਤਮਾ ਸੁਣਦਾ।
ਹੁਣ ਤਾਂ ਸਹੀ ਗੱਲ।
ਮਨ ਦੀ ਪੁਕਾਰ ਨਹੀਂ ਸੁਣਦਾ, ਹਿਰਦੇ ਦੀ ਸੁਣਦਾ। ਆਤਮਾ ਤੇ ਪਰਮਾਤਮਾ ਦਾ ਮਿਲਣ ਹੈ ਦੋਨਾਂ ਦਾ। ਤੇ ਹੋਣਾ ਕਿਹਦੇ ਨਾਲ ਆ? ਇਸ ਸਰੀਰ ਦੇ ਨਾਲ। ਇਹ ਸਰੀਰ ਨੂੰ ਕਿਹਦੇ ਅਧੀਨ ਹੋਣਾ ਪੈਣਾ? ਤਤਵਦਰਸ਼ੀ ਸੰਤ ਰਾਮਪਾਲ ਦੇ ਮਹਾਰਾਜ ਦੇ। ਹੋਰ ਕੋਈ ਸੰਤ ਨਹੀਂ ਹੈਗਾ ਧਰਤੀ ਤੇ। ਬਾਕੀ ਸਾਰੇ ਦੁਕਾਨਦਾਰੀਆਂ ਚਲਾ ਰਹੇ ਜੇ, ਠੱਗ ਹੈਗੇ ਜੇ ਇੱਕ ਨੰਬਰ ਦੇ। ਕਹਿਣਗੇ ਹਵਨ ਵਾਸਤੇ ਪੈਸੇ ਲਿਆਓ,
ਸਹੀ ਗੱਲ।
ਅਖੰਡ ਪਾਠ ਕਰਾਉਣਾ ਲਿਆਓ ਪੰਜੀ ਹਜ਼ਾਰ ਰੁਪਈਆ, ਸੁਖਮਨੀ ਸਾਹਿਬ ਕਰਾਉਣਾ ਲਿਆਓ ਪੰਦਰਾਂ ਸੌ ਗਿਆਰਾਂ ਸੌ ਰੁਪਈਆ। ਉਹ ਰੋਟੀਆਂ ਦੀ ਤਾਂ ਤੁਹਾਨੂੰ ਲੋੜ ਆ, ਗੁਰੂ ਸਾਹਿਬ ਨੂੰ ਕਿਉਂ ਮੰਗਤੇ ਬਣਾਤਾ ਤੁਸੀਂ? ਸ਼ਰਮ ਕਰਕੇ ਮਰ ਕੇ ਡੁੱਬ ਜੋ।
ਭਾਂਡੇ ਦੇ ਦਿਓ ਜੀ, ਖਾਣਾ ਦੇ ਦਿਓ, ਸਭ ਕੁਝ।
ਲਿਆਓ ਗਿਆਰਾਂ ਸੌ ਰੁਪਈਆ ਸੁਖਮਨੀ ਸਾਹਿਬ, ਚੁੱਕ ਕੇ ਵਾਜੇ ਕਰਾ ਲਓ ਕੀਰਤਨ, ਇਕੱਤੀ ਸੌ ਦੇ ਦਿਓ ਜੀ। ਉਹਨੂੰ ਕਹੋ ਤੇਰੀ ਆਵਾਜ਼ ਤੇ ਬਾਹਰ ਤੱਕ ਨਹੀਂ ਜਾਂਦੀ ਕੀਰਤਨ ਦੀ, ਤੇ ਉਹ ਤੇ ਦਰਗਾਹ ਤੱਕ ਕਿੱਦਾਂ ਚੱਲ ਜੂਗੀ ਮਰੇ ਦੇ ਹੋਏ।
ਸਹੀ ਗੱਲ ਹੈ।
ਤੁਸੀਂ ਉਹਦੀ ਗਤੀ ਕਰਾਉਣ ਵਾਸਤੇ ਕੀਰਤਨ ਕਰਾਉਂਦੇ ਜੇ। ਢਿੱਡ 'ਚ ਭੁੱਖ ਤੁਹਾਨੂੰ ਲੱਗੀ, ਰੋਟੀਆਂ ਦਾ ਸਵਾਦ ਤੁਹਾਡੀ ਜੀਭਾ ਮੰਗਦੀ ਪਈ ਆ, ਵਿਆਹ ਵਰਗੀ ਤੁਸੀਂ ਰੋਟੀ ਕਰਨ ਦੇ ਜੇ ਤੇ ਗਤੀ ਕਰਨ ਦੇ ਜੇ ਆਪਣੇ ਮਾਂ ਪਿਓ ਦੀ। ਇਹ ਝੂਠ ਦਾ ਪਸਾਰਾ ਨਹੀਂ ਤੇ ਹੋਰ ਕੀ।
ਕਹਿੰਦਾ ਵੀ ਅੰਤਿਮ ਸੰਸਕਾਰ ਹੋ ਗਿਆ, ਪਿੱਛੇ ਦਾ ਕੋਈ ਸੰਸਕਾਰ ਰਹਿ ਕੇ ਨਹੀਂ ਆਈ।
ਹਾਂ, ਆਜੋ ਅੱਗੇ ਆਓ। ਸਾਡੀ ਗੱਲ ਦਾ ਬੁਰਾ ਨਾ ਮਨਾ ਲਿਓ, ਕਿਤੇ ਸੋਚਿਓ ਵੀ ਆਪਣੇ ਡੇਰੇ 'ਚ ਸੱਦ ਕੇ ਸਾਨੂੰ ਸੁਣਾਉਂਦੇ।
ਨਾ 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 ਨਾ, ਨਹੀਂ ਨਹੀਂ,
ਇਹ ਸੱਚ ਆ,
ਆਪਾਂ ਦੇਖ ਰਹੇ ਹਾਂ ਰੋਜ਼ ਰੋਜ਼।
ਇਹਦੇ ਨਾਲ ਸਾਡੇ ਨਾਲ ਹੋ ਰਿਹਾ ਸੀਗਾ। ਅਸੀਂ ਜਦੋਂ ਸਮਝੇ ਨਾ ਇਸ ਗੱਲ ਨੂੰ, ਤੁਹਾਨੂੰ ਹੱਡ ਬੀਤੀ ਸੁਣਾਉਣਾ ਥੋੜੀ ਜੀ। ਦੋ ਹਜ਼ਾਰ ਚੌਦਾਂ ਚ ਮੈਨੂੰ ਬੁੱਕ ਮਿਲੀ ਗਿਆਨ ਗੰਗਾ। ਮੈਂ ਲੈ ਕੇ ਸੁੰਦਰ ਗੁਟਕੇ ਦੇ ਨਾਲ ਸੋਹਣੀ ਤਰ੍ਹਾਂ ਮਾਲਾ ਪਾ ਕੇ ਰੱਖ ਦਿੱਤੀ ਰੱਖ ਦਿੱਤੀ ਤੇ ਜਦੋਂ ਦੇਖਿਆ ਸੰਤ ਰਾਮਪਾਲ ਜੀ ਦੀ ਫੋਟੋ ਹਿੰਦੂ ਦੀ। ਹੁਣ ਅਸੀਂ ਭੈਣ ਦਾੜੇ ਵਾਲਿਆਂ ਨਾਲ ਮਿਲਣਾ, ਯਾਰੀਆਂ ਸਾਡੀਆਂ ਏਦਾਂ ਦੇ ਬਾਬਿਆਂ ਨਾਲ ਕਾਤਰੇ ਕੁਤਰੇ ਪਾਏ ਹੋਣ ਤੇ ਕਿਰਪਾਨਾਂ ਫੜੇ ਹੋਣ, ਬਰਛੇ ਫੜੇ ਹੋਣ, ਸਾਨੂੰ ਤੇ ਉਦਾਂ ਦਾ ਬਾਬਾ ਚਾਹੀਦਾ ਸੀ। ਆ ਘੋਨੇ ਮੋਨੇ ਤੇ ਅਸੀਂ ਪਸੰਦ ਹੀ ਨਹੀਂ ਕਰਦੇ ਹਾਂ, ਸਾਨੂੰ ਵੇਖ ਕੇ ਤੇ ਅੱਗ ਲੱਗ ਜਾਣੀ ਸੀ। ਮੈਂ ਬੁੱਕ ਨੂੰ ਕਿਸੇ ਨੂੰ ਉਹਨੂੰ ਕੁਛ ਨਹੀਂ ਕਿਹਾ, ਬਜ਼ੁਰਗ ਸੀ ਮੇਰੇ ਮਾਤਾ ਪਿਤਾ ਸਮਾਨ। ਮੈਂ ਕਿਹਾ ਜੀ ਧੰਨਵਾਦ ਤੁਹਾਡਾ, ਆਏ ਜੇ, ਪ੍ਰਸ਼ਾਦਾ ਪਾਣੀ ਛਕੋ, ਕੋਈ ਸੇਵਾ ਦੱਸੋ ਦੱਸ ਦੇ ਲੈ। ਕਹਿੰਦੇ ਨਹੀਂ ਕੋਈ ਸੇਵਾ ਨਹੀਂ, ਤੁਸੀਂ ਗੁਰੂ ਘਰ ਦੇ ਕੀਰਤਨੀਏ ਹੋ, ਤੁਸੀਂ ਗੁਰੂ ਘਰ ਦੇ ਅਖੰਡ ਪਾਠੀ ਸਿੰਘ ਹੋ, ਗ੍ਰੰਥੀ ਸਿੰਘ ਹੋ, ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਰਹੇ ਜੇ, ਬਾਣੀ ਨਾਲ ਤੁਹਾਡਾ ਪਿਆਰ ਹੈ, ਤੁਸੀਂ ਡੇਰੇ ਦੇ ਮਾਲਕ ਜੇ, ਤੇ ਆ ਬਾਣੀ ਪੜ੍ਹੋ, ਬੁੱਕ ਪੜ੍ਹੋ ਇੱਕ ਵਾਰੀ। ਮੈਂ ਕਿਹਾ ਚਲੋ ਠੀਕ ਹੈ ਜੀ, ਆਏ ਆ, ਸਤਿਕਾਰ ਤੇ ਦੇਣਾ ਹੀ ਹੁੰਦਾ ਹਰ ਬੰਦੇ ਨੂੰ। ਜਦੋਂ ਮੈਂ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਉਹ ਬੁੱਕ ਮੈਨੂੰ ਦੇ ਕੇ ਚਲੇ ਗਏ। ਚਾਰ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਮੇਰੇ ਮਾਤਾ ਜੀ ਬਿਮਾਰ ਹੁੰਦੇ ਨੇ, ਪੈਰਾਲਾਈਜ਼ ਦਾ ਅਟੈਕ ਹੁੰਦਾ ਹੈ। ਇੱਕ ਮਹੀਨਾ ਮੈਂ ਲੈ ਕੇ ਉਹਨਾਂ ਹਸਪੀਟਲ 'ਚ ਫਿਰਦਾ ਤੇ ਪੰਜ ਲੱਖ ਰੁਪਏ ਦੀ ਬਰਬਾਦੀ ਕਰਦਾ ਵਾਂ। ਤੇ ਚਾਰ ਜਨਵਰੀ ਦੋ ਹਜ਼ਾਰ ਸਤਾਰਾਂ ਆ ਜਾਂਦੀ ਆ, ਮਹੀਨੇ ਬਾਅਦ ਉਹਨਾਂ ਦੀ ਡੈਥ ਹੋ ਜਾਂਦੀ ਆ। ਮੈਂ ਆਪਣੇ ਯਾਰ ਨੂੰ ਫੋਨ ਕਰਦਾ, ਯਾਰ ਮਾਤਾ ਪੂਰੀ ਹੋ ਗਈ। ਕਹਿੰਦਾ ਕੋਈ ਨਹੀਂ, ਅਖੰਡ ਪਾਠ ਰੱਖ ਲੈਂਦੇ ਆ। ਮੈਂ ਕਿੰਨੇ ਪੈਸੇ ਲਏਗਾ? ਕਹਿੰਦਾ ਇਕਹੱਤਰ ਸੌ ਰੁਪਈਆ। ਮੈਂ ਕਿਹਾ ਚੱਲ ਕੋਈ ਨਹੀਂ ਦੇ ਦਿਆਂਗੇ ਯਾਰ। ਮੈਂ ਕੋਈ ਲਿਹਾਜ਼ ਨਹੀਂ ਕਰੇਗਾ? ਕਹਿੰਦਾ ਮੈਂ ਭਾਂਡੇ ਕੋਲੋਂ ਦੇ ਦਿਆਂਗਾ, ਬਿਸਤਰਾ ਕੋਲੋਂ ਦਿੰਦਾ, ਉਹਦਾ ਹਜ਼ਾਰ ਰੁਪਈਆ ਵੱਖਰਾ ਦੇ ਦੀ।
ਉਹਦਾ ਕਿਸੇ ਦੇ ਪਹਿਲਾਂ ਲਏ ਪਈ
ਸਾਨੂੰ ਰੱਬ ਜਾਣੇ ਸਾਡੀ ਬਲਾ ਵੀ ਅਸੀਂ ਇਹ ਚਲੋ। ਮੈਂ ਕਿਹਾ ਸਾਡੀ ਮਾਤਾ ਪੂਰੀ, ਅਸੀਂ ਤੇ ਦੇਣਾ ਹੀ ਦੇਣਾ ਵਾ, ਅਸੀਂ ਤੇ ਦੇਣਾ ਹੀ ਦੇਣਾ, ਸਾਨੂੰ ਥੋੜਾ ਕੋਈ ਰੋਕਣਾ ਪੈਣਾ। ਅਸੀਂ ਜੀ ਕੀਤਾ ਉਦਾਂ ਹੀ ਪਕੌੜੇ ਕੱਢੇ, ਦਹੀਂ ਬਣਾਇਆ, ਰੋਟੀਆਂ ਬਣਾਈਆਂ, ਪਕੌੜਿਆਂ ਭਟੂਰੇ ਲਾਏ, ਜੋ ਆਇਆ ਸਭ ਬਣਾ ਕੇ ਤੇ ਪੰਜਾਹ ਕੁ ਹਜ਼ਾਰ ਰੁਪਏ ਦੀ ਜੇਬ ਨੂੰ ਹੱਥ ਲਾਤਾ। ਪੰਜ ਲੱਖ ਪਹਿਲਾਂ ਗਵਾ ਲਿਆ, ਸਾਢੇ ਕੁ ਪੰਜ ਲੱਖ ਗਵਾ ਕੇ ਮਹੀਨੇ ਬਾਅਦ ਉਹੀ ਸੰਤ ਫੇਰ ਆਏ ਮੇਰੇ ਕੋਲ। ਇਦਾਂ ਹੀ ਬਜ਼ੁਰਗ ਸਿਆਣੇ ਆਏ ਤੇ ਕਹਿੰਦੇ ਵੀ ਪ੍ਰੋਫੈਸਰ ਸਾਹਿਬ, ਤੁਹਾਨੂੰ ਇੱਕ ਬੁੱਕ ਦਿੱਤੀ ਸੀ। ਮੈਂ ਕਿਹਾ ਜੀ ਉਹ ਬੁੱਕ ਤੇ ਪਈ ਆ ਉੱਥੇ, ਮੈਂ ਕਿਹਾ ਗੁਟਕਾ ਸਾਹਿਬ ਦੇ ਕੋਲ। ਕਹਿੰਦੇ ਬਾਣੀ ਪੜ੍ਹਦੇ ਹੋ? ਮੈਂ ਕਿਹਾ ਪੜ੍ਹਦਾ ਵਾਂ। ਤੇ ਕਹਿੰਦੇ ਉਹਨੂੰ ਪੜ੍ਹਨ 'ਚ ਕੀ ਤੈਨੂੰ ਕੀ ਬਿਮਾਰੀ ਸੀ? ਉਹ ਮੈਂ ਕਿਹਾ ਜੀ ਉਹ ਕੋਈ ਪੜ੍ਹ ਲਾਂਗੇ। ਮੈਂ ਟਾਲਤਾ। ਫੇਰ ਸਮਾਂ ਲੰਘਦਾ ਲੰਘ ਗਿਆ, ਲੋਕਡਾਊਨ ਲੱਗ ਗਿਆ ਦੋ ਹਜ਼ਾਰ ਵੀਹ 'ਚ। ਜਦੋਂ ਬੁੱਕ ਕੱਢੀ ਲੋਕਡਾਊਨ ਤੋਂ, ਘਰੋਂ ਤੇ ਨਿਕਲ ਨਹੀਂ ਸਕਦੇ ਸੀ, ਗੁਰਦੁਆਰੇ ਬੰਦ, ਮੰਦਰ ਬੰਦ, ਮਸੀਤਾਂ ਬੰਦ, ਸਭ ਕੁਝ ਬੰਦ, ਕੱਖ ਨਹੀਂ, ਘਰੇ ਬੈਠੇ ਆਰਾਮ ਨਾਲ ਰੋਟੀਆਂ ਬਣੀਆਂ।
ਫਿਰ ਤਾਂ ਉਹੀ ਫਿਰ ਤਾਂ ਉਹੀ ਖੋਲੇ ਤੇ।
ਫਿਰ ਉਹੀ ਬੁੱਕ ਖੋਲ੍ਹਣੀ ਸੀ। ਇੱਧਰ ਮੈਂ ਤਿੰਨ ਵਜੇ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰਨਾ ਤੇ ਚਾਰ ਵਜੇ ਸਮਾਪਤੀ ਕਰਕੇ ਤੇ ਨਾਲ ਮੈਂ ਬੁੱਕ ਪੜ੍ਹ ਲੈਣੀ ਦੋ ਅੱਖਰ। ਜਦੋਂ ਮੈਂ ਆਇਆ ਉੱਨੀ ਨੰਬਰ ਪੇਜ ਤੇ ਸ੍ਰਿਸ਼ਟੀ ਰਚਨਾ ਤੇ ਕਿ ਬ੍ਰਹਮਾ ਦੀ ਉਤਪਤੀ ਕਿੱਦਾਂ ਹੋਈ, ਜਦੋਂ ਮੈਂ ਉਹ